ਹਾਂਜੀ ਸਾਥੀਓ, ਕਿਸ ਜਥੇਬੰਦੀ ਵੱਲੋਂ ਸ਼ਾਮਲ ਹੋਏ ਹੋ ਇਸ ਹੜਤਾਲ ਦੇ ਵਿੱਚ ਤੇ ਤੁਹਾਡਾ ਇਸ ਹੜਤਾਲ ਦੇ ਵਿੱਚ ਆਉਣ ਦਾ ਕੀ ਮੰਤਵ ਹੈ ਤੇ ਇਸ ਹੜਤਾਲ ਦਾ ਕੀ ਮਹੱਤਵ ਹੈ?
ਅਸੀਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਇਕਾਈ ਪਟਿਆਲਾ ਵੱਲੋਂ ਇਸ ਅੱਜ ਦੀ ਹੜਤਾਲ ਦੇ ਵਿੱਚ, ਦੇਸ਼ ਵਿਆਪੀ ਹੜਤਾਲ ਦੇ ਵਿੱਚ ਸ਼ਾਮਲ ਹੋਏ ਹਾਂ ਤੇ ਸਾਡਾ ਇੱਥੇ ਸ਼ਾਮਲ ਹੋਣ ਦਾ ਜਿਹੜਾ ਮੁੱਖ ਮੰਤਵ ਹੈ, ਉਹ ਇਹ ਹੈ ਕਿ ਨੀਤੀਗਤ ਤੌਰ ਤੇ ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਦੋਨਾਂ ਦੇ ਵਿੱਚ ਕੋਈ ਫਰਕ ਨਹੀਂ ਆ। ਕੇਂਦਰ ਦੀ ਮੋਦੀ ਸਰਕਾਰ ਹੈ ਜਿਹੜੀ, ਆਪਾਂ ਜਾਣਦੇ ਹਾਂ ਕਿ ਉਹ ਵੀ ਜੁਮਲਿਆਂ ਦੀ ਸਰਕਾਰ। 15 ਲੱਖ ਦਾ ਵਾਅਦਾ, ਉਹ ਕਹਿੰਦੇ ਸੀ ਵੀ ਹਰ ਇੱਕ ਦੇ ਖਾਤੇ ਦੇ ਵਿੱਚ 15-15 ਲੱਖ ਰੁਪਏ ਪਾਵਾਂਗੇ। ਲੋਕਾਂ ਨੇ ਉਹਦੇ ਝਾਂਸੇ ਦੇ ਵਿੱਚ ਆ ਕੇ ਜਿਹੜੀਆਂ ਨੇ ਵੱਡੇ ਪੱਧਰ ਤੇ ਵੋਟਾਂ ਲਿੱਤੀਆਂ, ਬੀਜੇਪੀ ਪਾਰਟੀ ਦੀ ਸਰਕਾਰ ਕੇਂਦਰ ਵਿੱਚ ਸੱਤਾ ਦੇ ਵਿੱਚ ਆਈ। ਉਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੀ ਇਹ ਭਗਵੰਤ ਮਾਨ ਸਰਕਾਰ, ਇਹਨਾਂ ਨੇ ਕਿਸਾਨ ਧਿਰਾਂ ਨੂੰ, ਮੁਲਾਜ਼ਮ ਧਿਰਾਂ ਨੂੰ, ਵਿਦਿਆਰਥੀ ਧਿਰਾਂ ਨੂੰ, ਇੱਥੋਂ ਤੱਕ ਕਿ ਔਰਤਾਂ ਨੂੰ ਵੀ ਆਪਣੇ ਝਾਂਸੇ ਦੇ ਵਿੱਚ, ਝੂਠੇ ਲਾਰਿਆਂ ਦੇ ਵਿੱਚ ਲੈ ਕੇ ਇਹਨਾਂ ਨੇ ਸੱਤਾ ਦੇ ਹੋਂਦ ਵਿੱਚ ਆਏ ਨੇ ਤੇ ਇਹਨਾਂ ਦਾ ਖਾਸਾ ਇੱਕੋ ਹੀ ਹੈ। ਦੋਵੇਂ ਹੀ ਜਿਹੜੀਆਂ ਨੇ ਜੁਮਲੇਬਾਜ਼ ਸਰਕਾਰਾਂ ਨੇ। ਅਸੀਂ ਅੱਜ ਮੁਲਾਜ਼ਮਾਂ ਵੱਲੋਂ ਇਹਨਾਂ ਦੇ ਝੂਠੇ ਲਾਰਿਆਂ ਦੇ ਜਿਹੜੇ ਹੈਗੇ ਨੇ, ਉਸ ਦੇ ਵਿਰੋਧ ਦੇ ਵਿੱਚ ਇੱਥੇ ਇੱਕ ਦੇਸ਼ ਵਿਆਪੀ ਜਿਹੜੀ ਹੜਤਾਲ ਹੈ, ਉਹਦਾ ਅੰਗ ਬਣਿਆ, ਕਿਉਂਕਿ ਮੁਲਾਜ਼ਮਾਂ ਨੂੰ ਇਹਨਾਂ ਨੇ ਵੱਡੇ ਪੱਧਰ ਤੇ ਇਹ ਲਾਰਾ ਲਾਇਆ ਸੀ, ਵਾਅਦਾ ਕੀਤਾ ਸੀ ਚੋਣਾਂ ਤੋਂ ਪਹਿਲਾਂ ਕਿ ਅਸੀਂ ਸੱਤਾ 'ਚ ਆਉਂਦੇ ਸਾਰ ਕੰਟਰੈਕਟ ਭਰਤੀ ਖਤਮ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਸਾਰੇ ਮੁਲਾਜ਼ਮ ਨੇ ਜਿਹੜੇ ਉਹ ਰੈਗੂਲਰ ਕੀਤੇ ਜਾਣਗੇ, ਕੋਈ ਕੱਚਾ ਮੁਲਾਜ਼ਮ ਨਹੀਂ ਰਹੇਗਾ। ਪਰ ਹੋਇਆ ਇਸ ਦੇ ਬਿਲਕੁਲ ਉਲਟ। ਸਾਨੂੰ ਸਮਝ ਨਹੀਂ ਆਉਂਦੀ ਕਿ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਸੀ ਕਿ ਅਸੀਂ ਆਉਂਦੇ ਸਾਰ ਹਰਾ ਪੈਨ ਚਲਾਵਾਂਗੇ ਮੁਲਾਜ਼ਮਾਂ ਦੇ ਭਲੇ ਵਾਸਤੇ ਜਾਂ ਕਿਸਾਨਾਂ ਦੇ ਭਲੇ ਵਾਸਤੇ ਜਾਂ ਔਰਤਾਂ ਦੇ ਭਲੇ ਵਾਸਤੇ ਜਾਂ ਮਜ਼ਦੂਰਾਂ ਦੇ ਭਲੇ ਵਾਸਤੇ, ਸਾਨੂੰ ਸਮਝ ਨਹੀਂ ਆ ਰਹੀ ਕਿ ਉਹ ਹਰਾ ਪੈਨ ਕਦੋਂ ਚੱਲੇਗਾ। ਤੇ ਇਸੇ ਰੋਸ ਵਜੋਂ ਅਸੀਂ ਮੌਕੇ ਦੀਆਂ ਸਰਕਾਰਾਂ ਖਿਲਾਫ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ, ਇਹਨਾਂ ਦੇ ਖਿਲਾਫ ਹੈ ਜਿਹੜਾ ਆਪਣਾ ਜਿਹੜਾ ਰੋਸ ਹੈ, ਉਹ ਦਰਜ ਕਰਾਉਣ ਇੱਥੇ ਇਕੱਠੇ ਹੋਏ ਹਾਂ। ਧੰਨਵਾਦ।